ਅੱਜ ਜਿਹੜਾ 2224 ਜਿਹਦੇ ਕਣਕ ਦਾ ਮੁੱਲ 21200 ਰੁਪਇਆ ਹੋਇਆ ਤੇ ਡੀਜ਼ਲ ਦਾ ਮੁੱਲ 80 ਗੁਣਾ ਨਹੀਂ 100 ਗੁਣਾ ਵੱਧ ਗਿਆ ਪਰ ਮੈਂ ਦੇਖਦਾ ਬਈ ਲੋਕਤੰਤਰ ਦਾ ਦਿਵਾਲਾ ਕੱਢ ਦਿੱਤਾ ਹਰਿਆਣੇ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ ਕਿ ਜੇ ਜ਼ਿਮੀਂਦਾਰ ਉੱਥੇ ਜਾਣ ਨੂੰ ਦਿੱਲੀ ਤੇ ਆ ਰਿਹਾ ਤੇ ਤੁਹਾਨੂੰ ਕੀ ਦਿੱਕਤ ਹੈ ਅੱਜ ਜਿੱਦਾਂ ਪਾਕਿਸਤਾਨ ਚਾਈਨਾ ਹਿੰਦੁਸਤਾਨ ਦਾ ਬਾਰਡਰ ਹੁੰਦਾ ਇਦਾਂ ਬਾਰਡਰ ਬਣਾ ਕੇ ਬਹੁਤ ਸਾਰੇ ਜ਼ਿੰਮੇਦਾਰ ਪਟੜਣ ਕੀਤੇ ਐਵੇਂ ਮਸੂਬੂਤ ਹੁੰਦਾ ਵੀ ਜਿੱਦਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸ਼ੰਭੂ ਤੋਂ ਗਾਹਾਂ ਪੰਜਾਬ ਇਹਨਾਂ ਦਾ ਆਪਣਾ ਮੁਲਕ ਹੀ ਨਹੀਂ ਕਿਸੇ ਚੀਜ਼ ਦੀ ਵੀ ਲੋੜ ਹੋਵੇ ਸ਼ੌਮੀ ਦਰਦਾਰਾ ਪ੍ਰਬੰਧਕ ਕਮੇਟੀ ਤੋਂ ਦੁਗਨਵਾਰਨ ਸਾਹਿਬ ਫਤੇਗੜ ਸਾਹਿਬ ਸਾਰੇ ਤੁਹਾਡੇ ird gird de yaar ਬਹੁਤ ਸਮਿਆਂ ਤੋਂ ਪੰਜਾਬ ਦੀ ਜਿਹੜੀ ਕਿਸਾਨੀ ਆ ਉਹ ਬਹੁਤ ਬੁਰੀ ਤਰ੍ਹਾਂ ਪੀੜਤ ਰਹੀ ਆ ਮੈਂ ਆਪ ਵੀ ਕਿਉਂਕਿ ਕਿਸਾਨ ਆ ਤੇ ਮੈਂ 1968 ਦੇ ਕਣਕ ਦੇ ਰੇਟ ਤੇ ਡੀਜ਼ਲ ਦੇ ਰੇਟ ਜਿਹੜੇ ਉਹ ਮੈਂ ਆਪਣੇ ਮਨ ਵਿੱਚ ਲਾਉਂਦਾ ਸੀ 68 ਪੈਸੇ 65 ਪੈਸੇ ਲੀਟਰ ਪੀਪਿਆ ਚੋ ਦੀ ਤੇਲ ਲਿਆਉਣੇ ਹੁੰਦੇ ਕਣਕ ਦਾ ਮੁੱਲ ਜਿਹੜਾ ਉਦੋਂ 215 ਰੁਪਏ ਸੀ ਅੱਜ ਜਿਹੜਾ 2024 ਦੇ ਕਣਕ ਦਾ ਮੁੱਲ 212200 ਰੁਪਿਆ ਹੋਇਆ ਤੇ ਡੀਜ਼ਲ ਦਾ ਮੁੱਲ 80 ਗੁਣਾ ਨਹੀਂ 100 ਗੁਣਾ ਵੱਧ ਗਿਆ ਇਸੇ ਤਰਜ਼ ਦੇ ਉੱਤੇ ਚਾਹੇ ਉਸ ਵੇਲੇ ਦਵਾਈਆਂ ਦਾ ਇਸਤੇਮਾਲ ਘੱਟ ਹੁੰਦਾ ਸੀ ਸੋਦੇ ਹੋਏ ਬੀਜ ਜਿਹੜੀ ਲਾਗਤ ਜ਼ਿੰਮੇਦਾਰਦੀ ਆ ਮੇਰਾ ਕਹਿਲ ਉਹਦੀ ਉਨੀ ਲਾਗਤ ਨਹੀਂ ਪੂਰੀ ਹੁੰਦੀ ਉਹਨਾਂ ਖਰਚ ਨਹੀਂ ਪੂਰਾ ਹੁੰਦਾ ਜਿੰਨਾ ਉਹਦੇ ਫਸਲ ਦੀ ਉਹਨੂੰ ਪੈਸੇ ਮਿਲਦੇ ਛੋ ਪਿਛਲੇ ਸਾਲ ਲਗਾਤਾਰ 13 ਸਾਲ 13 ਮਹੀਨੇ ਦਿੱਲੀ ਦੇ ਸ਼ੰਭੂ ਬਾਡਰ ਤੇ ਟਿੱਕਰੀ ਦੇ ਬਾਡਰ ਦੇ ਉੱਤੇ ਨੋਟਸ ਲੱਗੇ ਰਹੇ ਉਹ ਬਿਲ ਜਿਹੜੇ ਤਿੰਨ ਸੀ ਉਹ ਵਾਪਸ ਹੋਏ ਪਰ ਇਹਨੇ ਕੁਝ ਵੈਧੇ ਕੀਤੇ ਸੀਗੇ ਕਿ ਮਿਨੀਮਲ ਸਪੋਰਟ ਪ੍ਰਾਈਸ ਜਿਹੜੀ ਐਮਐਸਪੀ ਆ ਉਹਨੂੰ ਅਸੀਂ ਲਾਗੂ ਕਰਾਂਗੇ ਪਰ ਨਹੀਂ ਕੀਤਾ ਉਹਨਕ ਗੱਲਾਂ ਬਾਤਾਂ ਸਾਰੀਆਂ ਟੁੱਟਣ ਤੋਂ ਬਾਅਦ ਲੋਕਤੰਤਰ ਦਾ ਇੱਕ ਟੰਗ ਹੁੰਦਾ ਵੀ ਹਰ ਇੱਕ ਬੰਦੇ ਨੂੰ ਅਧਿਕਾਰ ਹੈ ਆਪਣੀ ਆਵਾਜ਼ ਬੁਲੰਦ ਕਰਨ ਦਾ ਤੇ ਅਸੀਂ ਭਾਰਤ ਦੇ ਵਿੱਚ ਇਹਨੂੰ ਚੌਥਾ ਪਿੱਲਰ ਲੋਕਤੰਤਰ ਨੂੰ ਮੰਨਦੇ ਆ ਪਰ ਮੈਂ ਦੇਖਦਾ ਵੀ ਲੋਕਤੰਤਰ ਦਾ ਦਿਵਾਲਾ ਕੱਢ ਦਿੱਤਾ ਹਰਿਆਣੇ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਤੇ ਪੰਜਾਬ ਦੀ ਸਰਕਾਰ ਨੇ ਕਿ ਜੇ ਜ਼ਿੰਮੇਦਾਰ ਉੱਥੇ ਜਾਣ ਨੂੰ ਦਿੱਲੀ ਤੇ ਆ ਰਿਹਾ ਤੇ ਤੁਹਾਨੂੰ ਕੀ ਦਿੱਕਤ ਹੈ ਆ ਜਿੱਦਾਂ ਪਾਕਿਸਤਾਨ ਚਾਈਨਾ ਹਿੰਦੁਸਤਾਨ ਦਾ ਬਾਰਡਰ ਹੁੰਦਾ ਇਦਾਂ ਬਾਰਡਰ ਬਣਾ ਕੇ ਬਹੁਤ ਸਾਰੇ ਜ਼ਿੰਮੇਦਾਰ ਪਟੜ ਕੀਤੇ ਇੱਕ ਸਾਡਾ ਬੱਚਾ ਪਾਰਸੋਂ ਉਹਨੂੰ ਗੋਲੀ ਮਾਰ ਦਿੱਤੀ ਇਹਨਾਂ ਨੇ ਸ਼ਹੀਦ ਕਰ ਦਿੱਤਾ ਇੱਕ ਚਾਚੋ ਕੀ ਗਰਵਾਸਪੁਰ ਦਾ ਕਿਸਾਨ ਸੀਗਾ 36 64 ਸਾਲ ਦਾ ਉਹ ਵਿਚਾਰਾ ਆਪਣੀ ਜਾਨ ਗਵਾ ਬੈਠਾ ਹੋਰ ਕਈ ਲੱਤਾਂ ਕਈਆਂ ਦੀਆਂ ਟੁੱਟੀਆਂ ਜਾਂ ਫੱਟੜ ਹੋਏ ਹੋਏ ਐਵੇਂ ਮਸੂਬੂਤ ਹੁੰਦਾ ਵੀ ਜਿੱਦਾਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸ਼ੰਭੂ ਤੋਂ ਗਾਹਾਂ ਪੰਜਾਬ ਇਹਨਾਂ ਦਾ ਆਪਣਾ ਮੁਲਕ ਹੀ ਨਹੀਂ ਸੋ ਬੜੀ ਸ਼ਰਮ ਵਾਲੀ ਗੱਲ ਆ ਦੋਹਾਂ ਸਰਕਾਰਾਂ ਲਈ ਕਿ ਜ਼ਿਮੀਂਦਾਰ ਆਪਣੀ ਹੱਕੀ ਮੰਗਾਂ ਲਈ ਇੱਥੇ ਜਾ ਰਹੇ ਆ ਇਹਨਾਂ ਨੂੰ ਰੋਕਿਆ ਜਾ ਰਿਹਾ ਉਸ ਤੋਂ ਬਾਅਦ ਮੈਂ ਆਮ ਤਨ ਪੰਜਾਬ ਦੀ ਸਰਕਾਰ ਭੇਜ ਤੁਹਾਡੀ ਟੈਰਿਟਰੀ ਦੇ ਵਿੱਚ ਆ ਕੇ ਇੱਥੇ ਤਾਂ ਮੈਂ ਥਾਣੇ ਦੇਖਦਾ ਵੀ ਇੱਕ ਥਾਣੇ ਚ ਦੂਏ ਥਾਣੇ ਚ ਬੰਦਾ ਫੜਨਾ ਹੋਵੇ ਉਹ ਕਹਿੰਦੇ ਜੀ ਇਹ ਹੁਣ ਅਜ ਨਾਲਾ ਥਾਣਾ ਖਤਮ ਹੋ ਗਿਆ ਹੁਣ ਦੂਏ ਥਾਣੇ ਵਾਲੇ ਆਉਣਗੇ ਤੇ ਇੱਥੇ ਆ ਕੇ ਉਹ ਤੁਹਾਡੇ ਗੋਲੀਆਂ ਮਾਰ ਰਹੇ ਥਾਣਾ ਨੂੰ ਫਟੜ ਕਰ ਰਹੇ ਪੈਰਾਂ ਦੇ ਗੋਲੀਆਂ ਮਾਰ ਮਾਰ ਪੈਂਚਰ ਕਰ ਰਹੇ ਆ ਤੇ ਬਹੁਤ ਕੁਛ ਇਹ ਪਿਛਲੇ ਦਿਨਾਂ ਚ ਵਾਪਰਿਆ ਪਰ ਮੈਂ ਕਿਸਾਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹ ਬੜੇ ਸਬਰ ਤੇ ਸੰਤੋਖ ਨਾਲ ਆਤਮਾ ਹੀ ਬੈਠੇ ਆ ਤੇ ਗੁਰੂ ਸੰਧਾਨਤ ਵੀ ਇਹੋ ਜਿਹਾ ਤੇ ਸਾਡੇ ਪੰਜਾਬ ਦੀ ਪਵਿੱਤਰ ਧਰਤੀ ਤੋਂ ਸਤਿਗੁਰਾਂ ਨੇ ਸੰਦੇਸ਼ ਵੀ ਸਾਨੂੰ ਇਹ ਵਾਕ ਕੀਤਾ ਸੋ ਕਿਉਂਕਿ ਬੜੇ ਲੰਬੇ ਅਰਸੇ ਤੇ ਬੈਠੇ ਆ ਚੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕੌਮ ਦੀ ਸੰਸਥਾ ਆ ਤੇ ਸਾਡਾ ਫਰਜ਼ ਵੀ ਬਣਦਾ ਕੋਈ ਇਸ਼ਾਨ ਨਹੀਂ ਕਿਸੇ ਦੇ ਉੱਤੇ ਕਿ ਜਿੱਥੇ ਵੀ ਕਿਤੇ ਲੋੜ ਹੁੰਦੀ ਹੈ ਉੱਥੇ ਚੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਾਹੇ ਲੰਗਰ ਦੀ ਵਿਵਸਥਾ ਹੋਵੇ ਚਾਹੇ ਕਦੇ ਆਰਥਿਕ ਤੌਰ ਦੇ ਉੱਤੇ ਹੋਵੇ ਹਮੇਸ਼ਾ ਹੀ ਅਸੀਂ ਨਾਲ ਰਹੇ ਹਾਂ ਦੇ ਹੁਣ ਵੀ ਜਦਨ ਦੇ ਇਹ ਇਥੇ ਮੋਰਚਾ ਲਾ ਕੇ ਬੈਠੇ ਆ ਸ਼ੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੰਗਰ ਤੇ ਮੈਡੀਕਲ ਦੀ ਜਿਹੜੀ ਫੈਸਿਲਿਟੀਆਂ ਉਹਦੇ ਲਈ ਹਮੇਸ਼ਾ ਤਤਪਰਿਆ ਤੇ ਆਪਣੇ ਮਹੱਜਾ ਵੀ ਕਰਵਾ ਰਹੇ ਆ ਮੈਂ ਜਿਹੜੇ ਇਥੇ ਬੱਚੇ ਲੰਗਰ ਦੀ ਸੇਵਾ ਕਰਦੇ ਆ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ 24 ਘੰਟੇ ਕਿਸੇ ਚੀਜ਼ ਦੀ ਵੀ ਲੋੜ ਹੋਵੇ ਸ਼ੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਤੁੰਗਨਵਾਰਨ ਸਾਹਿਬ ਫਤੇਗੜ ਸਾਹਿਬ ਸਾਰੇ ਤੁਹਾਡੇ ਇਰਦ-ਗਿਰਦ ਦੇ ਆ ਇਸੇ ਤਰਜ਼ ਦੇ ਉੱਤੇ ਮੈਡੀਕਲ ਫੈਸਿਲਿਟੀ ਚਲੇ ਵੀ ਕੋਈ ਆਪਾਂ ਕਫਾਇਤ ਨਹੀਂ ਕਰਨੀ ਜਿਹੜੀ ਵੀ ਕਿਸੇ ਨੂੰ ਕਫਾਨ ਨੂੰ ਲੋੜਿਆ ਉਹ ਆਪਾਂ ਸਾਰੀ ਮਹਿੰਗਿਆ ਕਰਾਉਣੀ ਆ ਕਿਉਂਕਿ ਸਰਕਾਰਾਂ ਦਾ ਗੁੰਗੀਆਂ ਬੋਲੀਆਂ ਹੋ ਚੁੱਕੀਆਂ ਤੇ ਲੋਕਤੰਤਰ ਦੇ ਵਿੱਚ ਫਿਰ 1977 ਚੇਤੇ ਕਰਨਾ ਚਾਹੀਦਾ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਸਾਰਾ ਕੁਝ ਬੰਦ ਕਰਤਾ ਜੀ ਪਰ ਲੋਕਾਂ ਨੇ ਫਿਰ ਗਰਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕੀ ਹਾਲ ਕਾਂਗਰਸ ਦਾ ਹੋਇਆ ਸੀ ਉਹ ਸਾਨੂੰ ਸਾਰਿਆਂ ਨੂੰ ਪਤਾ ਸੋ ਗੁਰੂ ਸਾਹਿਬ ਕਿਰਪਾ ਕਰਨ ਸ਼ੋਵਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਲੰਗਰ ਨਿਰੰਤਰ ਇਹਨਾਂ ਜ਼ਿੰਮੇਵਾਰਾਂ ਦੀ ਅੱਜ ਅਸੀਂ ਹਾਜ਼ਰ ਹਾਂ ਸੋ ਵੱਖ-ਵੱਖ ਤੌਰ ਦੇ ਉੱਤੇ ਕਈ ਸਾਡੇ ਇਥੋਂ ਮੈਂਬਰ ਸਾਹਿਬਾਨ ਲਾਗਲੇ ਜਿਹੜੇ ਸਰਦਾਰ ਜਸਮੀਰ ਸਿੰਘ ਜੀ ਲਾਛੜੂ ਸਰਦਾਰ ਜਨੈਲ ਸਿੰਘ ਕਰਤਾਰਪੁਰ ਸੁਖਵਿੰਦਰ ਸਿੰਘ ਟੋੜਾ ਇਹ ਪਰਿਹਾਲੇ ਤੋਂ ਕਿਉਂਕਿ ਲਾਗੇ ਪੈਂਦੇ ਆ ਇਹ ਸਾਰੇ ਇੱਥੇ ਦੇਖ ਲੈ ਕਰ ਰਹੇ ਆ ਇਹਨਾਂ ਨੂੰ ਵੀ ਬੁਧਾਈ ਦਿੰਦਾ ਤੇ ਅੰਤ ਅਰਦਾਸ ਵੀ ਗੁਰੂ ਚਰਨਾਂ 'ਚ ਕੀਤੀ ਆਪਾਂ ਵੀ ਸਤਗੁਰੂ ਜੀ ਇਹਨਾਂ ਸਰਕਾਰਾਂ ਨੂੰ ਸਮਾਤ ਬਾਕੀ ਕਰੋ ਤਾਂ ਕਿ ਜਿਹੜੇ ਜ਼ਿੰਮੇਵਾਰਾਂ ਦੇ ਮੂਲੇ ਹੱਕ ਹਕੂਕ ਆ ਉਹ ਉਹਨਾਂ ਦੇ ਜਿਹੜੇ ਪੂਰੇ ਕੀਤੇ ਜਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੀਡੀਆ ਦਾ ਵੀ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ